ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਏ ਹਾਂ, ਜਿਹੜੀ ਕਿ ਬਾਜਰੇ ਦੀ ਰੋਟੀ ਨਾਲ ਬਣਾ ਕੇ ਖਾਧੀ ਜਾਂਦੀ ਹੈ। ਬਹੁਤ ਹੀ ਸਵਾਦਿਸ਼ਟ, ਸਿਰਫ ਦੋ ਚੀਜ਼ਾਂ ਨਾਲ ਤਿਆਰ ਹੁੰਦੀ ਹੈ ਜੀ, ਇੱਕ ਪਿਆਜ਼ ਤੇ ਇੱਕ ਇਹ ਬਰੋਕਲੀ ਦੇ ਡੰਠਲ, ਹਨਾ। ਬਰੋਕਲੀ ਆਪਾਂ ਫੁੱਲ ਜਿਹਾ ਸੀਗਾ ਉਹ ਤਾਂ ਜੀ ਪਹਿਲਾਂ ਬਣਾ ਕੇ ਖਾ ਲਿਆ, ਪਾ ਕੇ ਪਨੀਰ ਪਨੂਰ ਦੇ ਵਿੱਚ ਤੇ ਮਸ਼ਰੂਮ ਦੇ ਵਿੱਚ ਬਣਾ ਕੇ ਤੇ ਖਾ ਲਿਆ। ਤੇ ਇਹਨੂੰ ਚੱਕੋ ਜੀ ਤੇ ਆਪਾਂ ਲੈਣਾ ਛਿੱਲ ਛਿੱਲ ਕੇ ਇਹਨੂੰ ਕਰ ਲੈਣਾ ਤਿਆਰ। ਤੇ ਫਿਰ ਇਹਨੂੰ ਆਪਾਂ ਜਦੋਂ ਤਿਆਰ ਕਰਾਂਗੇ ਉਹ ਵੀ ਤੁਹਾਨੂੰ ਦੱਸਾਂਗੇ ਸਾਰੀ ਵਿਧੀ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਬਾਜਰੇ ਦੀ ਰੋਟੀ ਨਾਲ ਸਵਾਦ ਲੱਗਦੀਆਂ, ਮੱਕੀ ਦੀ ਰੋਟੀ ਨਾਲ ਨਹੀਂ ਸਵਾਦ ਲੱਗਦੀਆਂ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਮੱਕੀ ਦੀ ਰੋਟੀ ਸਵਾਦ ਲੱਗਦੀ ਉਹਨਾਂ ਨਾਲ, ਬਾਜਰੇ ਦੀ ਨਹੀਂ ਚੰਗੀ ਲੱਗਦੀ, ਹੈ ਨਾ। ਅਤੇ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਸਬਜ਼ੀਆਂ ਜਿਨ੍ਹਾਂ ਦੇ ਨਾਲ ਬਾਜਰੇ ਦੀ ਰੋਟੀ ਜ਼ਿਆਦਾ ਵਧੀਆ ਲੱਗਦੀ ਹੈਗੀ ਹੈ। ਆਹ ਲਓ ਜੀ, ਆਪਾਂ ਇਹਨੂੰ ਕੱਟ ਲਿਆ, ਕੱਟ ਕੇ ਕਰ ਲਏ ਪੀਸ ਤੇ ਦੂਜੇ ਪਾਸੇ ਰੱਖ ਲਈ ਜੀ ਕੜਾਹੀ, ਤੇ ਕੜਾਹੀ ਦੇ ਵਿੱਚ ਪਾ ਲਿਆ ਤੇਲ। ਤੇ ਤੇਲ ਵਿਚਾਰਾ ਠੰਡਾ ਹੋਇਆ ਪਿਆ ਹੈਗਾ, ਕਿਉਂਕਿ ਠੰਡ ਬਹੁਤ ਜ਼ਿਆਦਾ, ਇਹਦੇ ਕੋਈ ਸਾਰੇ ਦੀ ਗੱਲ ਨਹੀਂ। ਘਿਓ ਜੰਮਦਾ ਹੁੰਦਾ ਸੀ, ਹੁਣ ਤੇਲ ਵੀ ਜੰਮਣ ਲੱਗ ਗਿਆ ਜੀ। ਚਲੋ ਕੋਈ ਨਹੀਂ, ਇਹਦਾ ਵਿਚਾਰੇ ਦੇ ਦਿਨ ਆ ਠੰਡ ਦੇ ਵੀ, ਹੈ ਨਾ। ਆਪਾਂ ਕਰ ਲਈ ਜੀ ਤਿਆਰੀ ਤੇ ਵਿੱਚ ਪਾਤਾ ਜੀ ਜੀਰਾ, ਕਿਉਂਕਿ ਇੱਕ ਬਾਜਰੇ ਦੀ ਰੋਟੀ ਲੱਗਦੀ ਹੈ ਜੀ ਸਵਾਦ ਜਾਂ ਤਾਂ ਗਾਜਰਾਂ ਦੀ, ਜਿਹੜੀਆਂ ਗਾਜਰਾਂ ਆਪਾਂ ਦੁੱਧ ਪਾ ਕੇ, ਜਵੈਣ ਪਾ ਕੇ, ਗੁੜ ਪਾ ਕੇ ਬਣਾ ਲੈਂਦੇ ਹਾਂ, ਉਹਦੇ ਨਾਲ ਜ਼ਿਆਦਾ ਸਵਾਦ ਬਾਜਰੇ ਦੀ ਰੋਟੀ ਲੱਗਦੀ, ਉਹਦੇ ਨਾਲ ਮੱਕੀ ਦੀ ਰੋਟੀ ਨਹੀਂ ਸਵਾਦ ਲੱਗਦੀ। ਮੂਲੀਆਂ ਦੀ ਸਬਜ਼ੀ ਨਾਲ ਬਾਜਰੇ ਦੀ ਰੋਟੀ ਸਵਾਦ ਲੱਗਦੀ ਹੈਗੀ ਹੈ। ਅਤੇ ਆਪਣੇ ਮਤਲਬ ਕਿ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਜਿਹੜਾ ਹੁੰਦੀ ਹੈ ਮੱਕੀ ਦੀ ਰੋਟੀ, ਇਹ ਜ਼ਿਆਦਾਤਰ ਸਾਗ ਨਾਲ ਸਵਾਦ ਲੱਗਦੀ ਹੈ, ਜਾਂ ਚਟਣੀਆਂ ਨਾਲ ਸਵਾਦ ਲੱਗਦੀ ਹੈ, ਜਾਂ ਅਚਾਰ ਨਾਲ ਸਵਾਦ ਲੱਗਦੀ ਹੈ। ਬਾ ਚਟਣੀ ਨਾਲ ਤਾਂ ਬਾਜਰੇ ਦੀ ਰੋਟੀ ਵੀ ਸਵਾਦ ਲੱਗਦੀ ਹੈ, ਪਰ ਜਿਹੜੀਆਂ ਇਹ ਸਬਜ਼ੀਆਂ ਨਾ, ਇਹਨਾਂ ਨਾਲ ਬਾਜਰੇ ਦੀ ਰੋਟੀ ਬਾਹਲੀ ਸਵਾਦ ਲੱਗਦੀ ਹੈ। ਮੈਨੂੰ ਤਾਂ ਬਹੁਤ ਸਵਾਦ ਲੱਗਦੀ ਹੈ ਭਾਈ, ਤੁਹਾਨੂੰ ਕਿਹਨੂੰ ਕਿਹਨੂੰ ਸਵਾਦ ਲੱਗਦੀ ਹੈ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਣੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਜ਼ਰੂਰ ਮੈਨੂੰ ਦੱਸ ਦਿਆ ਕਰੋ। ਮੈਨੂੰ ਬੜਾ ਮਾਣ ਜਿਹਾ ਮਹਿਸੂਸ ਹੁੰਦਾ, ਫਿਰ ਮੈਂ ਸੋਚੀ ਜਾਂਦੀ ਹੁੰਦੀ ਆਹ ਪਿੰਡ ਕਿੱਥੇ ਜੇ ਰਹਿ ਗਿਆ, ਆਹ ਪਿੰਡ ਤੋਂ ਆਹ ਮੇਰੇ ਨਾਲ ਵੀਰ ਜੁੜਿਆ, ਮੇਰੇ ਨਾਲ ਭੈਣ ਜੁੜੀ ਹੋਈ ਹੈ, ਹੈ ਨਾ, ਆਹ ਬਜ਼ੁਰਗ ਜੁੜੇ ਹੋਏ ਨੇ ਮੇਰੇ ਨਾਲ। ਮੈਂ ਫਿਰ ਸੋਚਦੀ ਹੁੰਦੀ ਹਾਂ, ਫਿਰ ਮੈਂ ਦੇਖਦੀ ਹੁੰਦੀ ਵੀ ਇਹ ਪਿੰਡ ਕਿੱਥੇ ਜੇ ਰਹਿ ਗਿਆ। ਤੇ ਬਾਕੀ ਕੋਈ ਨਹੀਂ ਭਾਈ, ਆਓ ਤੁਸੀਂ ਕਦੇ ਮਿਲਣ ਆਓ ਤੁਸੀਂ, ਹੈ ਨਾ। ਤੇ ਇਹਦੇ ਨਾਲ ਮੋਹ ਪ੍ਰੇਮ ਵਧੇ ਰਹਿੰਦੇ ਹੁੰਦੇ ਨੇ। ਤੇ ਆਪਾਂ ਇਹ ਕਰਕੇ ਨਾ ਜੀ ਆਹ ਦੋ ਚੀਜ਼ਾਂ ਇਕੱਠੀਆਂ ਦੇ ਵਿੱਚ ਪਾ ਕੇ ਨਮਕ ਮਿਰਚ, ਇਹ ਸੌਖੀ ਆ ਬਾਹਲੀ ਬਣਾਉਣੀ। ਤੇ ਪਾਣੀ ਪਾਤਾ ਜੀ, ਪਾਣੀ ਪਾ ਕੇ ਤੇ ਉੱਤੋਂ ਦਿੱਤਾ ਢੱਕ, ਠੀਕ ਹੈ ਜੀ। ਢੱਕ ਕੇ ਤੇ ਦੂਜੇ ਪਾਸੇ ਆਪਾਂ ਆਟਾ ਲਿਆ ਜੀ, ਅੱਧੀ ਕੌਲੀ ਕਣਕ ਦਾ ਆਟਾ ਤੇ ਕੌਲੀ ਲੈ ਲਈ ਬਾਜਰੇ ਦੀ, ਕਿਉਂਕਿ ਇਕੱਲੇ ਬਾਜਰੇ ਦੀ ਲੋਟ ਨਹੀਂ ਆਉਂਦੀ, ਭੁਰਗਲੀ ਜੀ ਹੋ ਜਾਂਦੀ ਹੈ, ਜ਼ਿਆਦਾ ਖਾਧੀ ਨਹੀਂ ਜਾਂਦੀ। ਤੇ ਆਪਾਂ ਕੀ ਕਰਨਾ ਜੀ, ਆਟਾ ਗੁੰਨ ਲੈਣਾ ਹੈਗਾ। ਇੱਕ ਇਸ ਆਟੇ ਦੀ ਇਹ ਖਾਸੀਅਤ ਹੁੰਦੀ ਹੈ, ਮੱਕੀ ਦਾ ਹੋਇਆ, ਬਾਜਰੇ ਦਾ ਹੋਇਆ, ਮੈਂ ਕਹਿੰਦੀ ਹਾਂ ਇਹ ਲੱਗਦਾ ਨੀਗਾ ਭਾਂਡੇ ਦੇ ਨਾਲ, ਹੈ ਨਾ। ਤੇ ਭਾਈ ਕੁੜੀਓ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ, ਇੱਕ ਗੱਲ ਧਿਆਨ ਨਾਲ ਸੁਣੋ, ਜਦੋਂ ਮਿੱਠੀਆਂ ਰੋਟੀਆਂ ਪਕਵਾਉਂਦੀਆਂ ਹੁੰਦੀਆਂ ਨੇ ਸੱਸਾਂ, ਹੈ ਨਾ, ਮਿੱਠੀ ਰੋਟੀ ਦਾ ਕੋਈ ਇਹ ਤਾਂ ਨਹੀਂ ਗਾ ਵੀ ਬਾਹਲਾ ਸ਼ਗਨ ਹੋ ਜਾਂਦਾ, ਮਿੱਠੀ ਤਾਂ ਹੋਰ ਵੀ ਚੀਜ਼ ਬਣ ਜਾਂਦੀ ਹੈ। ਪਤਾ ਕੀ ਆ, ਉਦੋਂ ਪਰਖਿਆ ਜਾਂਦਾ ਹੁੰਦਾ ਸੀ ਵੀ ਇਹਨੂੰ ਰੋਟੀ ਬਣਾਉਣੀ ਆਉਂਦੀ ਹੈ ਕਿ ਨਹੀਂ, ਪਹਿਲੇ ਦਿਨ ਹੀ ਮਤਲਬ ਪਰਖਣਾ ਸ਼ੁਰੂ ਹੋ ਜਾਂਦਾ ਹੁੰਦਾ ਸੀਗਾ।
ਜਿਹੜਾ ਹੁੰਦਾ ਨਾ ਮਿੱਠਾ ਆਟਾ, ਇਹ ਚੀੜਾ ਹੋ ਜਾਂਦਾ, ਇਹਨੂੰ ਹਮੇਸ਼ਾ ਢਿੱਲਾ ਕਰਕੇ ਗੁੰਨੋ, ਧਿਆਨ ਦਿਓ ਤੁਸੀਂ। ਤੇ ਬਾਕੀ ਜੇ ਭਾਈ ਕਿਸੇ ਦਾ ਵਿਆਹ ਤਾਂ ਮੈਨੂੰ ਫੋਨ ਕਰਕੇ ਜ਼ਰੂਰ ਪੁੱਛ ਲਿਓ ਵੀ ਮਿੱਠੀ ਰੋਟੀ ਆਪਾਂ ਕਿਵੇਂ ਬਣਾਉਣੀ ਹੈ। ਥੋੜ੍ਹਾ ਜਿਹਾ ਢਿੱਲਾ ਕਰਕੇ ਗੁੰਨਿਓ, ਜਦੋਂ ਨੂੰ ਤੁਸੀਂ ਰੋਟੀਆਂ ਬਣਾਉਂਗੀਆਂ ਨਾ ਤੇ ਉਦੋਂ ਨੂੰ ਇਹਨੇ ਕਰੜਾ ਹੋਈ ਜਾਣਾ। ਤੇ ਗੁੰਨ ਕੇ ਨਾ ਆਟਾ ਫਟਾਫਟ, ਮੈਂ ਕਹਿੰਦੀ ਨਾਲ ਦੀ ਨਾਲ ਰੋਟੀ ਲੱਗ ਜੇ, ਅਗਲੇ ਨੂੰ ਵੀ ਆਏ ਹੋ ਜੇ ਵੀ ਇਹ ਬੜਾ ਕਾਹਲੀ ਕਾਹਲੀ ਬਣਾਉਂਦੀ ਹੈ ਨਾ, ਤੇ ਫਟਾਫਟ ਪਕਾ ਦੇ। ਉਦੋਂ ਫਿਰ ਆਏ ਨਾ ਕਰੇ, ਆਸਾ ਪਾਸਾ ਨਾ ਦੇਖੇ, ਕਿਉਂਕਿ ਇਹਨੇ ਜਿਵੇਂ ਪਿਆ ਰਹਿਣਾ ਉਵੇਂ ਢਿੱਲਾ ਹੋਈ ਜਾਣਾ। ਤੇ ਬਾਜਰੇ ਦਾ ਤੇ ਮੱਕੀ ਦਾ ਆਟਾ ਇਹ ਵੀ ਖੁਸ਼ਕ ਹੋ ਜਾਂਦਾ, ਇਹਨੂੰ ਦੁਬਾਰੇ ਪਾਣੀ ਨਾਲ ਲਗੋ ਦੇਣਾ ਪੈਂਦਾ ਹੈਗਾ। ਆਹ ਲਓ ਜੀ, ਆਪਾਂ ਪਾ ਲਿਆ ਦੁੱਧ ਸਬਜ਼ੀ ਦੇ ਵਿੱਚ ਤੇ ਨਾਲੇ ਕੁੜੀਆਂ ਨੂੰ ਦੇਤੀ ਰਾਇ ਤੇ ਨਾਲੇ ਆਪਾਂ ਸਲਾਹ ਦੇਤੀ ਮੇਰੀਆਂ ਬੀਬੀਆਂ ਭੈਣਾਂ ਨੂੰ, ਤੇ ਨਾਲੇ ਦੱਸਤਾ ਵੀ ਮੈਨੂੰ ਕਿਹੜੀ ਕਿਹੜੀ ਚੀਜ਼ ਨਾਲ ਰੋਟੀ ਸਵਾਦ ਲੱਗਦੀ ਹੈਗੀ ਜ਼ਿਆਦੇ। ਉੱਤੇ ਪਾਤਾ ਜੀ ਹਰਾ ਧਨੀਆ। ਹਰੇ ਧਨੀਏ ਬਿਨਾਂ ਤਾਂ ਆਪਾਂ ਨੂੰ ਜਮ੍ਹਾਂ ਹੀ ਨਹੀਂ ਸਰਦਾ। ਆਪਾਂ ਰੋਜ਼ ਦੀ ਇੱਕ ਗੁੱਟੀ ਹਰਾ ਧਨੀਆ ਮੰਗਾ ਲੈਂਦੇ ਹਾਂ, ਸਬਜ਼ੀ ਵਾਲੇ ਵੀ ਹੱਸਣ ਲੱਗ ਜਾਂਦੇ ਆ। ਡਾਕਟਰ ਸਾਹਿਬ ਨੂੰ ਕਹਿੰਦੇ ਹਰਾ ਧਨੀਆ ਤੁਹਾਡੇ ਬਹੁਤ ਜਾਂਦਾ। ਮੈਂ ਤਾਂ ਜੀ ਚਟਣੀ ਵੀ ਬਣਾ ਕੇ ਖਾਂਦੀ ਹਾਂ ਹਰੇ ਧਨੀਏ ਦੀ, ਇਹ ਸਰੀਰ ਨੂੰ ਬਹੁਤ ਫਾਇਦੇਮੰਦ ਹੁੰਦਾ। ਤੇ ਦੂਜੇ ਪਾਸੇ ਰੱਖ ਲਿਆ ਆਪਾਂ ਤਵਾ, ਨਾਲ ਆਪਾਂ ਘਿਓ ਘੂ ਪਾ ਲਿਆ, ਕਿਉਂਕਿ ਅੱਜ ਆਪਾਂ ਤਕੜੀ ਜੀ ਰੱਖਣੀ ਆ ਡਿਮਾਂਡ। ਵਧੀਆ ਗਰਮ ਗਰਮ ਬਣੀ ਆ ਸਬਜ਼ੀ ਤੇ ਗਰਮ ਗਰਮ ਫੁਲਕੇ ਬਾਜਰੇ ਦੇ। ਮੈਂ ਕਹਿੰਦੀ ਹਾਂ ਬਣਾਉਂਦੀਆਂ ਬਣਾਉਂਦੀਆਂ ਨਾਲ ਦੀ ਨਾਲ ਸੋਚ ਵੀ ਲਿਓ ਵੀ ਆਪਾਂ ਅੱਜ ਮੰਗਣਾ ਕੀ ਆ। ਅੱਜ ਤੁਹਾਡੀ ਸਾਰੀ ਡਿਮਾਂਡ ਪੂਰੀ ਹੋਊਗੀ ਭਾਈ, ਜਦੋਂ ਲੈ ਕੇ ਜਾਊਂਗੀਆਂ ਨਾ ਤੱਤੀ ਤੱਤੀ ਰੋਟੀ ਗਰਮ ਗਰਮ, ਤੇ ਮੈਂ ਕਹਿੰਦੀ ਹਾਂ ਬੰਦਿਆਂ ਨੇ ਖੁਸ਼ ਹੋ ਜਾਣਾ ਵੀ ਅੱਜ ਤਾਂ ਗਰਮ ਗਰਮ ਫੁਲਕੇ ਆ ਲੈ ਜੀ ਫੁੱਲ ਗਏ, ਹਨਾ। ਅੱਗੇ ਕਹਿੰਦੇ ਹੁੰਦੇ ਸੀਗੇ ਵੀ ਆਹ ਰੋਟੀ ਫੁੱਲ ਗਈ, ਫਲਾਣੇ ਦੇ ਨਾਂ ਦੀ ਫੁੱਲ ਗਈ, ਹਨਾ। ਕਹਿੰਦੇ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ ਆਪਾਂ ਵੀ ਰੋਟੀ ਫੁੱਲ ਗਈ ਤੇ ਉਹਨੂੰ ਵਿਚਾਰੇ ਨੂੰ ਭੁੱਖ ਲੱਗੀ, ਉਹਦੇ ਨਾਂ ਦੀ ਸੋਚੀ ਸੀ ਤੇ ਫਿਰ ਉਸੇ ਨੂੰ ਫੜਾ ਦਿੰਦੇ। ਤੇ ਮੈਂ ਕਹਿੰਦੀ ਆ ਵੀ ਅੱਜ ਡਾਕਟਰ ਸਾਹਿਬ ਨੂੰ ਭੁੱਖ ਲੱਗੀ ਹੋਣੀ ਆ, ਲਓ ਜੀ ਆਪਾਂ ਵੀ ਰੱਖਤੀ ਪਲੇਟ ਉੱਥੇ ਤੇ ਲੈ ਗਏ ਛਾਬਾ ਕੋਲੇ। ਕੋਲੇ ਲਿਜਾ ਕੇ ਛਾਬਾ ਤੇ ਆਪਾਂ ਕੀ ਕਰਨਾ ਹੁਣ, ਇੱਥੇ ਪੂਰਾ ਆਸਣ ਲਾ ਕੇ ਤੇ ਬੈਠ ਜਾਣਾ। ਬੈਠ ਕੇ ਤੇ ਆਪਾਂ ਮਿੱਠੀਆਂ ਮਿੱਠੀਆਂ ਕਰਨੀਆਂ ਗੱਲਾਂ। ਮੈਂ ਕਹਿੰਦੀ ਹਾਂ ਪੂਰਾ ਪਲੇਂਜ 'ਚ ਲਿਆ ਕੇ ਫਿਰ ਆਖਾਂਗੇ ਵੀ ਅੱਜ ਬਾਜ਼ਾਰ ਚੱਲੀਏ, ਸ਼ੋਪਿੰਗ ਸ਼ੂਪਿੰਗ ਕਰ ਆਵਾਂਗੇ, ਹਨਾ। ਤੇ ਤੁਸੀਂ ਵੀ ਐਂ ਕਰਿਓ ਭਾਈ, ਪਹਿਲਾਂ ਖਾਣਾ ਦਾਣਾ ਵਧੀਆ ਬਣਾ ਕੇ ਦਿਆ ਕਰੋ। ਮੈਂ ਕਹਿੰਦੀ ਹਾਂ ਕੱਪੜੇ ਕੁੱਪੜੇ ਪ੍ਰੈਸ ਐਨ ਸੰਭਾਲਾ ਸੰਭਾਲੀ, ਕਿਸੇ ਨੇ ਲੜਨਾ ਨਹੀਂ ਝਗੜਨਾ ਨਹੀਂ ਬੰਦਿਆਂ ਨਾਲ, ਕਿਉਂਕਿ ਇਹਨਾਂ ਤੋਂ ਬਿਨਾਂ ਆਪਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ। ਤੇ ਆਪਣੇ ਖਰਚੇ ਆ ਤਕੜੇ ਤੇ ਵਿਚਾਰੇ ਇਹ ਧੰਨ ਦੇ ਨੇ ਜਿਹੜੇ ਝੱਲਦੇ ਆ। ਤੇ ਭਾਈ ਹੁਣ ਆਪਾਂ ਤਾਂ ਕਰ ਲਈ ਤਿਆਰੀ ਤੇ ਹੁਣ ਆਪਾਂ ਮਿੱਠੀਆਂ ਮਿੱਠੀਆਂ ਮਾਰਨੀਆਂ ਗੱਲਾਂ, ਤੇ ਮੈਂ ਕਹੂੰਗੀ ਵੀ ਆਹ ਦੇਖਿਓ ਤੁਹਾਡੀ ਕਿੰਨੀ ਸੇਵਾ ਕਰਦੀ ਆ ਮੈਂ, ਹਨਾ। ਤੇ ਫਿਰ ਇਹਨਾਂ ਨੂੰ ਵੀ ਪਤਾ ਵੀ ਵਿਚਾਰੀ ਸੇਵਾ ਬਹੁਤ ਕਰਦੀ ਹੈ। ਤੇ ਹੁਣ ਮੈਨੂੰ ਇਹ ਕਹਿੰਦੇ ਆ ਵੀ ਤੂੰ ਵੀ ਮੇਰੇ ਨਾਲ ਖਾ ਲਾ। ਮੈਂ ਕਿਹਾ ਨਹੀਂ ਨਹੀਂ, ਮੈਂ ਤਾਂ ਬਾਅਦ 'ਚ ਹੀ ਖਾਊਂਗੀ, ਤੁਸੀਂ ਛਕੋ ਕੇ ਨਾ ਤੁਹਾਨੂੰ ਛਕਾਉਣੀ ਹੈ। ਤੇ ਇਹਨਾਂ ਨੂੰ ਵੀ ਲੱਗੀ ਭਾਈ ਸਵਾਦ, ਤੇ ਹੁਣ ਮੈਨੂੰ ਪੱਕਾ ਯਕੀਨ ਆ ਵੀ ਮੈਨੂੰ ਜ਼ਰੂਰ ਲੈ ਕੇ ਜਾਣਗੇ ਬਾਜ਼ਾਰ। ਤੇ ਤੁਸੀਂ ਵੀ ਵਧੀਆ ਜਿਹਾ ਖਾਣਾ ਦਾਣਾ ਬਣਾ ਕੇ ਨਾ, ਆ ਲਓ ਜੀ ਸ਼ਾਬਾਸ਼ ਇਹ ਤਾਂ ਆਪਾਂ ਨੂੰ ਦੇਤੀ, ਖਾਣਾ ਦਾਣਾ ਬਣਾ ਕੇ ਤੇ ਚੁੱਪ ਕਰਕੇ ਬਹਿ ਜਾ ਕਰੋ ਤੇ ਫਿਰ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੇ ਭਾਈ ਕਰ ਲਿਆ ਕਰੋ ਬਾਜ਼ਾਰ ਨੂੰ ਤਿਆਰ। ਤੇ ਚਲੋ ਮੈਨੂੰ ਵੀ ਕਰ ਦਿਓ ਫਿਰ ਮਿੱਠੇ ਮਿੱਠੇ ਕਮੈਂਟ, ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਓਕੇ ਜੀ, ਬਾਏ ਬਾਏ।